Ambedkar Free Study Centre Mehsampur ਦੇ ਸਾਰੇ ਜਿੰਨੇ ਵੀ ਸਾਡੇ ਰਿਸਪੈਕਟਡ ਟੀਮ ਹੈ, ਉਹਨਾਂ ਵੱਲੋਂ ਅੱਜ ਜੋ ਪੰਦਰਾਂ ਅਗਸਤ ਆਜ਼ਾਦੀ ਦਿਵਸ, ਛਿਹੱਤਰਵਾਂ ਜਨ ਜੋ ਦਿਵਸ ਹੈ, ਉਹ ਮਨਾਇਆ ਜਾ ਰਿਹਾ, ਜਿਹਦੇ ਵਿੱਚ ਸਾਡੇ ਨਰਿੰਦਰ ਪੰਚ ਜੀ ਨੇ ਬੜੇ ਉਪਰਾਲੇ ਕਰਕੇ ਸਾਡੀਆਂ ਬੇਟੀਆਂ ਜੋ ਟੀਚਰ ਵੀ ਨੇ, ਉਹਨਾਂ ਨੇ ਇਹਨਾਂ ਬੱਚਿਆਂ ਨੂੰ ਇਸ ਆਜ਼ਾਦੀ ਦਿਵਸ ਤੇ ਸੈਲੀਬ੍ਰੇਟ ਕਰਨ ਵਾਸਤੇ ਜੋ ਤਿਆਰ ਕੀਤਾ, ਉਹ ਸ਼ਲਾਘਾਯੋਗ, ਬਹੁਤ ਵਧੀਆ ਜਿਹੜਾ ਪਹਿਲਾ ਕਦਮ ਆ ਔਰ ਯਤਨ ਬਹੁਤ ਵਧੀਆ। ਉਹਦੇ ਲਈ ਸਾਡੀ ਟੀਮ ਵੱਲੋਂ ਪਹਿਲਾਂ ਤਾਂ ਵਧਾਈ ਆ ਤੇ ਬਾਕੀ ਸਾਡੇ ਬੋਧ ਸਾਹਿਬ ਨੇ ਵੀ ਬਹੁਤ ਵਧੀਆ ਸਪੀਚ ਕਰਕੇ ਗਏ ਆ, ਤੁਹਾਨੂੰ ਜਾਣਕਾਰੀ ਦੇ ਕੇ ਗਏ ਆ ਕਿ ਆਪਣੀ ਕਿਸੇ ਗੱਲ ਨੂੰ ਇਸ ਕਰਕੇ ਨਾ ਮੰਨੋ ਵੀ ਉਹਦਾ ਪ੍ਰਚਾਰ ਹੋ ਰਿਹਾ, ਬਈ ਉਹ ਮਨਾਉਂਦੇ ਆ ਰਹੇ ਆ। ਇਹ ਆਪਣੀ ਵਿਵੇਕ ਬੁੱਧੀ ਦੀ ਕਸੌਟੀ ਤੇ ਰੱਖ ਕੇ ਜੋ ਇਤਿਹਾਸ ਆ, ਇਤਿਹਾਸ ਨੂੰ ਜਾਣਕਾਰੀ ਆਪਣੇ ਲੈ ਕੇ ਤਾਂ ਜਿਹੜੀ ਆ ਉਹ ਗੱਲ ਮੰਨਣੀ ਚਾਹੀਦੀ ਆ। ਜੋ ਤਿਰੰਗੇ ਤੇ ਔਰ ਹੋਰ ਜਿਹੜੀ ਜਾਣਕਾਰੀ ਉਹ ਸਭ ਦੇ ਕੇ ਗਏ ਆ ਇੰਡੀਆ ਬਾਰੇ, ਬਈ ਇਹਦਾ ਪ੍ਰਚਾਰ ਗਲਤ ਹੋ ਰਿਹਾ, ਤਾਂ ਉਹ ਸਾਨੂੰ ਜਿਹੜਾ ਉਹਦਾ ਵਿਰੋਧ ਕਰਨਾ ਚਾਹੀਦਾ। ਤੋ ਪਹਿਲਾਂ ਤਾਂ ਮੇਰੇ ਨਾਲ ਜਿਹੜੀ ਟੀਮ ਮੇਰੇ ਨਾਲ ਆਈ ਆ, ਬੋਧ ਸਾਹਿਬ ਤੋਂ ਇਲਾਵਾ ਪ੍ਰਕਾਸ਼ ਫਰਾਲਾ ਜੀ ਔਰ ਇੰਸਪੈਕਟਰ ਕਸ਼ਮੀਰੀ ਲਾਲ ਜੀ ਤੇ ਸਾਡੇ ਸਤਨਾਮ ਹੀਰ ਜੀ ਜਲੰਧਰ ਤੋਂ, ਔਰ ਜਿਹੜੇ ਸਾਡੇ ਐਨ ਆਰ ਆਈ ਭਰਾ ਜਿਨ੍ਹਾਂ ਦੇ ਉਪਰਾਲਿਆਂ ਸਦਕਾ ਅਮਰਜੀਤ ਬੋਧ ਜੀ, ਬਲਦੇਵ ਕੈਲੇ ਜੀ ਔਰ ਸੰਧੂ ਜੀ, ਜਿਨ੍ਹਾਂ ਨੇ ਅੱਜ ਸਾਡੀ ਗਰੁੱਪ ਕਾਲ ਹੋਈ ਆ, ਉਹਨਾਂ ਨੇ ਕਿਹਾ ਵੀ ਤੁਸੀਂ ਉੱਥੇ ਜਾ ਕੇ ਆਉਣਾ, ਉਹਨਾਂ ਦਾ ਵੀ ਧੰਨਵਾਦ ਹੈ। ਸਾਡੇ ਬੀਬੀਸੀ ਜਿਹੜੇ ਰੇਡੀਓ ਵਾਲੇ ਕਟਾਰੀਆ ਸਾਹਿਬ, ਇਹਨਾਂ ਦਾ ਵੀ, ਜਿਹੜੇ ਲਾਈਵ ਵੀ ਦਿਖਾਉਣਗੇ ਔਰ ਸਾਰੇ ਦੇਸ਼ਾਂ ਵਿਦੇਸ਼ਾਂ 'ਚ ਤੁਹਾਡਾ ਪ੍ਰਚਾਰ ਕਰਨਗੇ। ਸਾਰਿਆਂ ਨੂੰ ਸਭ ਤੋਂ ਪਹਿਲਾਂ ਸਾਡੀਆਂ ਭੈਣਾਂ ਬੈਠੀਆਂ, ਬੀਬੀਆਂ ਬੈਠੀਆਂ, ਬਜ਼ੁਰਗ ਬੈਠੇ ਆ, ਨੌਜਵਾਨ ਸਾਥੀ ਬੈਠੇ ਆ, ਬੀਬੀਆਂ ਸਾਡੀਆਂ ਦੂਰ ਬੈਠੀਆਂ ਵੀ ਸੁਣ ਰਹੀਆਂ। ਇਹ ਗੱਲਾਂ ਅੱਜ ਦੀਆਂ ਆਜ਼ਾਦੀ ਦਿਵਸ ਤੇ ਸੁਣਨ ਵਾਲੀਆਂ। ਜਿਹੜਾ ਪੰਜ ਮਿੰਟ ਲਈ ਚੁੱਪ ਦਾ ਦਾਨ ਜਿਹੜਾ ਕਰਕੇ ਤਾਂ ਗੱਲਾਂ ਸੁਣੋ, ਕਿਉਂਕਿ ਛਿਹੱਤਰਵਾਂ ਜਿਹੜਾ ਆਜ਼ਾਦੀ ਦਿਵਸ ਆਪਾਂ ਮਨਾਉਣ ਜਾ ਰਹੇ ਹਾਂ, ਅੱਜ ਮਨਾ ਰਹੇ ਹਾਂ ਆਜ਼ਾਦੀ ਦਿਵਸ। ਜਦੋਂ ਅਸੀਂ ਛਿਹੱਤਰ ਸਾਲ ਦਾ ਜਿਹੜਾ ਲੇਖਾ ਜੋਖਾ ਵੀ ਕਰਨਾ ਕਿ ਛਿਹੱਤਰ ਸਾਲਾਂ ਦੇ ਵਿੱਚ ਸਮਾਜ ਨੂੰ ਕੀ ਮਿਲਿਆ? ਮਨੁੱਖ ਜਿਹੜੇ ਸਾਡੇ ਸ਼ਹੀਦ ਸੀ, ਜਿਨ੍ਹਾਂ ਦੀ ਕੋਰੀਓਗ੍ਰਾਫੀ ਕੀਤੀ ਗਈ ਆ, ਜਿਨ੍ਹਾਂ ਮਹਾਪੁਰਸ਼ਾਂ ਨੇ ਲੜਾਈ ਲੜ ਕੇ, ਚਾਹੇ ਉਹਦੇ ਵਿੱਚ ਗਾਂਧੀ ਆ, ਚਾਹੇ ਨਹਿਰੂ ਆ, ਜਵਾਹਰ ਲਾਲ ਨਹਿਰੂ ਆ ਔਰ ਹੋਰ ਵੀ ਲਾਲਾ ਲਾਜਪਤ ਰਾਏ ਜਾਂ ਭਗਤ ਸਿੰਘ ਵਰਗਿਆਂ ਦਾ ਨਾਂ ਲੈਂਦੇ ਆ, ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਆ, ਜਿਨ੍ਹਾਂ ਨੇ ਅਸਲ ਵਿੱਚ ਮਨੁੱਖ ਦਾ ਜਿਹੜਾ ਕਲਿਆਣ ਕਰਨ ਵਾਸਤੇ ਆਪਣੀ ਜ਼ਿੰਦਗੀ ਦਾ ਸਮਾਂ, ਆਪਣੀ ਵਿਦਵਤਾ ਦਾ ਸਮਾਂ ਜਿਹੜਾ ਉਹ ਮਨੁੱਖ ਦੇ ਕਲਿਆਣ ਵਾਸਤੇ ਲਾਇਆ, ਕਿਉਂਕਿ ਮਨੁੱਖ ਜਿਹੜਾ ਆਜ਼ਾਦੀ ਨਾਲ ਜੀਵੇ, ਭਰਾਤਰੀ ਭਾਵਨਾ ਨਾਲ ਜੀਵੇ, ਮੈਤਰੀ ਭਾਵਨਾ ਨਾਲ ਜੀਵੇ ਔਰ ਬਰਾਬਰ ਜੀਵੇ, ਕਿਉਂਕਿ ਕੁਦਰਤ ਨੇ ਭੇਦਭਾਵ ਨਹੀਂ ਕੀਤਾ। ਕੁਦਰਤ ਜਿਹੜੀ ਆ, ਕਿਆ ਧੁੱਪ ਕਿਸੇ ਨਾਲ ਭੇਦ ਕਰਦੀ ਹੈ? ਕਿਆ ਪਾਣੀ ਕਿਸੇ ਨਾਲ ਭੇਦ ਕਰਦਾ? ਕਿਆ ਇਹ ਧਰਤੀ ਕਿਸੇ ਨਾਲ ਭੇਦ ਕਰਦੀ ਹੈ? ਕਿਆ ਅਗਨੀ ਕਿਸੇ ਨੂੰ ਜਲਾਉਣ ਲੱਗੀ ਕਿਸੇ ਨਾਲ ਭੇਦ ਕਰਦੀ ਹੈ? ਇਹ ਚਾਰ ਤੱਤ ਨੇ ਜਿਨ੍ਹਾਂ ਦਾ ਬਣਿਆ ਹੋਇਆ ਮਨੁੱਖ ਆ, ਔਰ ਮਨੁੱਖ ਜਿਹੜਾ ਇਹ ਸਾਰੇ ਜੀਵ ਜੰਤੂਆਂ ਔਰ ਜਿੰਨੇ ਵੀ ਭੋਗ ਜੂਨੀਆਂ ਉਹਨਾਂ ਤੋਂ ਸੁਪਰੀਮ ਜੂਨੀ ਆ। ਔਰ ਸੁਪਰੀਮ ਕਿਉਂ ਆ? ਇਹ ਚਾਰ ਤੱਤਾਂ ਦਾ ਬਣਿਆ ਹੋਇਆ ਮਨੁੱਖ ਜਿਹੜਾ, ਇਹਦੇ ਕੋਲ ਬੁੱਧੀ ਜਿਹੜੀ ਆ, ਮਨ ਆ, ਇਹ ਇੱਕ ਸੌਫਟਵੇਅਰ ਕੁਦਰਤ ਨੇ ਇਹਨੂੰ ਦਿੱਤਾ ਹੈ। ਜਿਹੜਾ ਇਹ ਸੌਫਟਵੇਅਰ ਆ, ਇਹਨੂੰ ਵਰਤਣ ਵਾਸਤੇ ਅਸੀਂ ਜਿਹੜਾ ਆਪਣੇ ਕਲਿਆਣ ਵਾਸਤੇ ਸਾਨੂੰ ਕੁਦਰਤ ਨੇ ਦਿੱਤਾ ਸੀ ਵੀ ਇਹ ਮਨੁੱਖ ਇਸ ਸੌਫਟਵੇਅਰ ਦੇ ਨਾਲ ਖੋਜਾਂ ਕਰੇਗਾ, ਮਨੁੱਖ ਦਾ ਇੱਕ ਦੂਸਰੇ ਨਾਲ ਭਲਾ ਕਰੇਗਾ, ਇੱਥੋਂ ਤੱਕ ਕਿ ਜਿਹੜਾ ਮਾਨਵਤਾ ਦਾ ਵੀ ਭਲਾ ਤੇ ਪਸ਼ੂ ਪੰਛੀਆਂ ਦਾ, ਜੀਵ ਜੰਤੂਆਂ ਦਾ ਵੀ ਭਲਾ ਕਰੇਗਾ। ਪਰ ਇਸ ਸੌਫਟਵੇਅਰ ਦੇ ਵਿੱਚ ਜਿਹੜਾ ਹੈਲੋ ਹੈਲੋ ਜਿਹੜਾ ਮਨੁੱਖ ਆ, ਇਹਦੇ ਵਿੱਚ ਕੂੜ ਭਰ ਦਿੱਤਾ, ਭ੍ਰਿਸ਼ਟਾਚਾਰ ਭਰ ਦਿੱਤਾ, ਬੇਈਮਾਨੀਆਂ ਭਰ ਦਿੱਤੀਆਂ ਔਰ ਝੂਠ, ਤੂਫਾਨ, ਕ੍ਰੋਧ, ਅਹਿੰਸਾ ਇਹ ਭਰ ਦਿੱਤੀ। ਇਹ ਜਿਹੜਾ ਆ, ਇਹਦੇ ਨਾਲ ਮਨੁੱਖ ਮਨੁੱਖ ਦਾ ਕਤਲ ਕਰਨ ਲੱਗ ਪਿਆ, ਜੀਵ ਜੰਤੂਆਂ ਦਾ ਕਤਲ ਕਰਨ ਲੱਗ ਪਿਆ। ਤੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਤਥਾਗਤ ਮਹਾਮਨ ਬੁੱਧ ਦੇ ਵਿਚਾਰਾਂ ਨੂੰ ਅੱਗੇ ਰੱਖ ਕੇ ਜਦੋਂ ਭਾਰਤ ਜਿਹੜਾ ਆਜ਼ਾਦ ਹੋਣ ਲੱਗਾ ਤਾਂ ਉਹਨਾਂ ਨੇ ਕਿਹਾ ਵੀ ਡੇਢ ਸੌ ਸਾਲ ਅੰਗਰੇਜ਼ਾਂ ਨੇ ਰਾਜ ਕੀਤਾ, ਪਰ ਇਹਨਾਂ ਨੇ ਇਸ ਮਨੁੱਖ ਦੇ ਮਨ ਦੇ ਉੱਤੇ ਸਿੱਖਿਆ ਜਿਹੜੀ ਹੈ ਉਹ ਦੇਣ ਦਾ ਪ੍ਰਬੰਧ ਕੀਤਾ, ਬਰਾਬਰੀ ਦੇਣ ਦਾ ਪ੍ਰਬੰਧ ਕੀਤਾ। ਅੰਗਰੇਜ਼ ਇੰਨੇ ਮਾੜੇ ਨਹੀਂ ਸੀ, ਅੰਗਰੇਜ਼ ਇੰਨੇ ਮਾੜੇ ਨਹੀਂ ਸੀ ਜਿੰਨਾ ਜਿਹੜਾ ਸਾਡੀ ਬੁੱਧੀ ਦੇ ਉੱਤੇ ਕਬਜ਼ਾ ਕਰਨ ਵਾਲੇ ਮਾੜੇ ਆ। ਅੱਜ ਵੀ ਆਜ਼ਾਦੀ ਤੋਂ ਬਾਅਦ ਉਹ ਮਾੜੇ ਆ।
ਤੇ ਇਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਜਿੱਥੇ ਜਿੱਥੇ ਹੋਰ ਸ਼ਹੀਦਾਂ ਮਹਾਪੁਰਸ਼ਾਂ ਨੇ ਆਜ਼ਾਦੀ ਸਾਨੂੰ ਅੰਗਰੇਜ਼ਾਂ ਤੋਂ ਦਵਾਈ ਆ, ਉੱਥੇ ਜਿਹੜੀ ਆ ਆਜ਼ਾਦੀ ਸਾਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਇਹ ਮਨ ਬੁੱਧੀ ਨੂੰ ਆਜ਼ਾਦ ਕਰਨ ਦੀ ਜਿਹੜੀ ਆਜ਼ਾਦੀ ਆ ਉਹ ਦਿੱਤੀ ਆ। ਔਰ ਭਾਰਤ ਦੇ ਸੰਵਿਧਾਨ ਦੇ ਵਿੱਚ ਪ੍ਰੀਐਮਬਲ ਦੇ ਵਿੱਚ ਬੱਚਿਓ ਪਹਿਲਾਂ ਹੀ ਲਿਖਿਆ ਆ ਕਿ ਨਾ ਜਾਤੀ, ਨਾ ਧਰਮ, ਨਾ ਭਾਸ਼ਾ, ਨਾ ਲਿੰਗ, ਨਾ ਜਿਹੜਾ ਉਹ ਖੇਤਰ ਕਿਸੇ ਦਾ ਦੇਖਿਆ ਜਾਣਾ ਚਾਹੀਦਾ। ਕੀ ਦੇਖਿਆ ਚਾਹੀਦਾ ਜਾਣਾ ਚਾਹੀਦਾ? ਬੁੱਧੀ ਦਾ ਵਿਕਾਸ ਔਰ ਬੰਦੇ ਦੀ ਯੋਗਤਾ ਦੇਖਣੀ ਚਾਹੀਦੀ ਆ ਕਿ ਇਹ ਬੰਦਾ, ਇਹ ਬੱਚੀ, ਇਹ ਕਿੰਨਾ ਪੜ੍ਹੀ ਲਿਖੀ ਆ, ਇਹ ਪੜ੍ਹੀ ਲਿਖੀ ਹੋਣ ਦੇ ਬਾਵਜੂਦ ਇਹ ਬੱਚਾ ਕਿੰਨਾ ਪੜ੍ਹਿਆ ਆ, ਇਹ ਪੜ੍ਹਾਈ ਦੇ ਨਾਲ ਕੀ ਜਿਹੜੇ ਕੁਐਸਚਨ ਰੇਜ਼ ਹੋਣਗੇ ਉਹਨਾਂ ਦਾ ਇਹ ਜਵਾਬ ਦੇ ਸਕਦਾ। ਅਗਰ ਤੁਸੀਂ ਕਾਉਂਸਲਿੰਗ ਦੇ ਵਿੱਚ ਜਵਾਬ ਦੇ ਸਕਦੇ ਆ ਤਾਂ ਭਾਰਤ ਦੇ ਵਿੱਚ ਜਿਹੜਾ ਬਾਬਾ ਸਾਹਿਬ ਨੇ ਤੁਹਾਨੂੰ ਇੱਥੋਂ ਆਜ਼ਾਦ ਕੀਤਾ ਧਰਮਾਂ, ਜਾਤਾਂ, ਨਸਲਾਂ, ਰੰਗਾਂ ਔਰ ਲਿੰਗਾਂ ਤੋਂ, ਉਹ ਦੇ ਵਾਸਤੇ ਕਾਉਂਸਲਿੰਗ ਦੇ ਵਿੱਚ ਤੁਹਾਡੀ ਕੁਆਲਿਟੀ, ਤੁਹਾਡੀ ਯੋਗਤਾ ਦੇਖੀ ਜਾਣੀ। ਜੇ ਤੁਸੀਂ ਉਹ ਪਾਸ ਕਰ ਗਏ ਤਾਂ ਤੁਹਾਡੇ ਮੂਹਰੇ ਕੋਈ ਰੁਕਾਵਟ ਨਹੀਂ ਆ ਸਕਦੀ। ਇਹ ਜਿਹੜਾ ਮਨ ਤੋਂ ਸੌਫਟਵੇਅਰ ਨੂੰ ਵਰਤਣ ਦਾ ਅਸਲ ਜਿਹੜਾ ਆਜ਼ਾਦੀ ਕਿਹਨੇ ਦਿੱਤੀ? ਆਜ਼ਾਦੀ ਕਿਹਨੇ ਦਿੱਤੀ? ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ, ਕਿਉਂਕਿ ਉਹਨੇ ਕਿਹਾ ਕਿ ਕੋਈ ਆਤਮਾ ਨਹੀਂ ਹੈ, ਕੋਈ ਪਰਮਾਤਮਾ ਨਹੀਂ ਹੈ। ਐ ਮਨੁੱਖ, ਜੇ ਤੈਨੂੰ ਕੁਦਰਤ ਨੇ ਸਾਜਿਆ ਤੇ ਤੂੰ ਆਪਣੀ ਹੋਣੀ ਦਾ ਖੁਦ ਮਾਲਕ ਬਣ ਔਰ ਇਹਦੇ ਵਿੱਚ ਮਨ ਦੇ ਵਿੱਚ ਬੁਰਾਈਆਂ ਨੂੰ ਕੱਢ। ਤਦੇ ਤਾਂ ਉਹ ਉਹਨਾਂ ਨੇ ਜਿਹੜਾ ਇਹ ਜਿਹੜੇ ਅਤਿਆਚਾਰ ਦੂਸਰੇ ਲੋਕਾਂ ਨੇ ਕਾਨੂੰਨ ਬਣਾ ਕੇ ਮਨੂ ਸਿਮਰਤੀ ਲਿਖ ਕੇ ਔਰਤਾਂ ਦਾ ਅਪਮਾਨ ਕੀਤਾ ਸੀ, ਹਜ਼ਾਰਾਂ ਸਾਲਾਂ ਵਿੱਚ ਔਰਤ ਨੂੰ ਕਿਸੇ ਨੇ ਆਜ਼ਾਦ ਨਹੀਂ ਕੀਤਾ। ਜੇ ਆਜ਼ਾਦ ਕੀਤਾ ਤੁਹਾਨੂੰ ਹਰ ਡੇਰੇ ਦੇ ਵਿੱਚ, ਹਰ ਧਰਮ ਦੇ ਵਿੱਚ, ਹਰ ਜਿਹੜਾ ਉਹ ਧਾਰਮਿਕ ਅਦਾਰਿਆਂ ਦੇ ਵਿੱਚ, ਇੱਥੋਂ ਤੱਕ ਕਿ ਮੜੀਆਂ ਮਸਾਣੀਆਂ ਨੂੰ ਵੀ ਪੂਜਣ ਦਾ ਜੇ ਤੁਹਾਨੂੰ ਬਲ ਮਿਲਿਆ, ਇਹ ਬਲ ਕਿਹਨੇ ਦਿੱਤਾ? ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ। ਪਰ ਅਸੀਂ ਅਸਲੀ ਰਸਤਾ ਭੁੱਲ ਗਏ ਆ। ਐ ਬੱਚਿਓ, ਅੱਜ ਜਿਹੜਾ ਤੁਸੀਂ ਪੇਸ਼ਕਾਰੀਆਂ ਕਰ ਰਹੇ ਸੀ ਤਾਂ ਉਹਦੇ ਨਾਲ ਨਾਲ ਤੁਹਾਨੂੰ ਇੱਕ ਸਿੱਖਿਆ ਲੈਣੀ ਪਏਗੀ ਕਿ ਜੋ ਸਾਨੂੰ ਮਾਪਿਆਂ ਵੱਲੋਂ ਮਿਲੀ ਸਿੱਖਿਆ ਆ ਉਹ ਅੰਤਮ ਸਿੱਖਿਆ ਨਹੀਂ ਹੈ। ਚੰਗੇ ਵਿਚਾਰਾਂ ਨਾਲ ਜੁੜਨ ਵਾਸਤੇ, ਅੰਧ ਵਿਸ਼ਵਾਸ ਤੇ ਪਖੰਡਵਾਦ ਦਾ ਅੰਤ ਕਰਨ ਵਾਸਤੇ ਤੁਹਾਨੂੰ ਤਾਗੇ, ਤਵੀਤ, ਜਿਹੜੇ ਗਲੇ 'ਚ ਪਾਈਆਂ ਮਾਲਾ ਆ, ਇਹ ਬੰਦ ਕਰਨੀਆਂ ਪੈਣਗੀਆਂ। ਸਿਰਫ ਤੇ ਸਿਰਫ ਵਿਵੇਕ ਬੁੱਧੀ ਦਾ ਇਸਤੇਮਾਲ ਕਰਨਾ ਹੋਏਗਾ। ਜੋ ਵੀ ਧਰਮ ਆ, ਕੌਣ ਬਣਾਉਂਦਾ?
ਕਿਤਾਬ ਜਿਹੜੀ ਆ ਕੌਣ ਲਿਖਦਾ? ਮਨੁੱਖ ਲਿਖਦਾ। ਕਿਤਾਬ ਕੋਈ ਵੀ ਕੌਣ ਲਿਖਦਾ? ਮਨੁੱਖ ਲਿਖਦਾ। ਕੋਈ ਵੀ ਧਰਮ ਦਾ ਜਿਹੜਾ ਉਹ ਡੇਰਾ ਆ, ਚਾਹੇ ਮੰਦਰ ਆ, ਮਸਜਿਦ ਆ, ਗੁਰਦੁਆਰਾ ਆ, ਚਰਚ ਆ, ਉਹਨੂੰ ਕੌਣ ਬਣਾਉਂਦਾ? ਮਨੁੱਖ ਬਣਾਉਂਦਾ। ਲੇਕਿਨ ਮਨੁੱਖ ਖੁਦ ਹੀ ਬਣਾ ਕੇ ਇੰਨੀ ਗੁਲਾਮੀ ਦੇ ਵਿੱਚ ਉਹ ਗਿਰ ਜਾਂਦਾ ਕਿ ਆਪਣਾ ਭਲਾ ਨਹੀਂ ਸੋਚ ਸਕਦਾ। ਅੱਜ ਜਿਹੜਾ ਜਿੱਥੇ ਅਸੀਂ ਛਿਹੱਤਰਵੀਂ ਆਜ਼ਾਦੀ ਮਨਾ ਰਹੇ ਹਾਂ ਤੇ ਇਹ ਸੰਕਲਪ ਕਰਨਾ ਚਾਹੀਦਾ ਕਿ ਬੜੀਆਂ ਸਰਕਾਰਾਂ ਨੇ ਸਾਨੂੰ ਕੀ ਦਿੱਤਾ। ਅੱਜ ਜਦੋਂ ਤੁਸੀਂ ਪਹਿਲੇ ਸਟੈਪ ਤੇ ਸਾਡੀਆਂ ਬੱਚੀਆਂ ਨੇ ਇਹ ਕਿਹਾ ਬਈ ਅਸੀਂ ਖੇਤ ਵੇਚ ਵੇਚ ਕੇ ਅਮਰੀਕਾ ਜਾ ਰਹੇ ਹਾਂ, ਅਸੀਂ ਖੇਤ ਵੇਚ ਵੇਚ ਕੇ ਇਟਲੀ ਜਾ ਰਹੇ ਹਾਂ, ਅਸੀਂ ਖੇਤ ਵੇਚ ਵੇਚ ਕੇ ਜਿਹੜਾ ਨਿਊਜ਼ੀਲੈਂਡ ਹੋਰ ਬੜੀਆਂ ਕੰਟਰੀਆਂ 'ਚ ਜਾ ਰਹੇ ਹਾਂ। ਜਿਨ੍ਹਾਂ ਕੋਲ ਖੇਤ ਹੈ ਨਹੀਂ, ਉਹ ਵਿਆਜੂ ਫੜ ਕੇ ਪੈਸੇ ਔਰ ਆਪਣੇ ਘਰ ਰੱਖ ਕੇ ਗਹਿਣੇ, ਤਾਂ ਸਾਰਾ ਕੁਝ ਵੇਚ ਕੇ, ਜੇ ਗਹਿਣੇ ਜਿਹੜੇ ਆ ਘਰ ਆ ਉਹ ਵੀ ਗਹਿਣਾ ਤੇ ਸੋਨਾ ਵੀ, ਉਹ ਗਹਿਣੇ ਰੱਖ ਕੇ ਅਠਾਰਾਂ ਅਠਾਰਾਂ ਵੀਹ ਵੀਹ ਲੱਖ ਰੁਪਈਆ ਲਾ ਕੇ ਜਿਹੜੀ ਐਜੂਕੇਸ਼ਨ ਫ੍ਰੀ ਬਾਬਾ ਸਾਹਿਬ ਨੇ ਭਾਰਤ ਵਿੱਚ ਕੀਤੀ ਸੀ, ਉਸ ਐਜੂਕੇਸ਼ਨ ਨੂੰ ਦੁਬਾਰਾ ਲੈਣ ਦੇ ਅਸੀਂ ਅਮਰੀਕਾ ਦੇ ਮਗਰ ਭੱਜ ਰਹੇ ਹਾਂ, ਇੰਗਲੈਂਡ 'ਚ ਭੱਜ ਰਹੇ ਹਾਂ, ਨਿਊਜ਼ੀਲੈਂਡ 'ਚ ਭੱਜ ਰਹੇ ਹਾਂ। ਕੀ ਕਹਿ ਰਹੇ ਜੀ? ਸਟੱਡੀ ਵੀਜ਼ਾ ਲੱਗ ਗਿਆ। ਲੇਕਿਨ ਜਦੋਂ ਕਰੀਮ ਜਿਹੜੀ ਹੈ ਉਹ ਸਾਰੀ ਬਾਹਰ ਜਾ ਰਹੀ ਆ ਤੇ ਇੱਧਰ ਜਿਹੜੇ ਬਜ਼ੁਰਗ ਆ ਉਹ ਬਿਮਾਰ ਹੋ ਜਾਣ, ਉਹਨਾਂ ਨੂੰ ਸਾਂਭਣ ਵਾਲਾ ਕੋਈ ਨਹੀਂ। ਕਈ ਵਾਰੀ ਦੋ ਦੋ ਦਿਨ ਕੋਠੀ ਦੇ ਵਿੱਚ ਲਾਸ਼ ਰੁਲਦੀ ਰਹਿੰਦੀ ਹੈ, ਪਤਾ ਨਹੀਂ ਲੱਗਦਾ ਗੁਆਂਢੀਆਂ ਨੂੰ ਬਈ ਮਰਿਆ ਕਦੋਂ ਆ। ਤੇ ਇਹ ਜਿਹੜਾ ਆ, ਇਹ ਅਸੀਂ ਤਾਂ ਬਣਨਾ ਸੀ ਆਪਣੀ ਹੋਣੀ ਦੇ ਮਾਲਕ, ਤੇ ਅਸੀਂ ਫੇਰ ਜਿਨ੍ਹਾਂ ਨੂੰ ਬਾਹਰ ਕੱਢਿਆ ਸੀ ਛਿਹੱਤਰ ਸਾਲ ਬਾਅਦ, ਅੱਜ ਤੁਸੀਂ ਮਹੱਲੇ 'ਚ ਜਿਹੜਾ ਆਪਣੇ ਪਿੰਡ ਦੇ ਵਿੱਚ ਗਿਣਤੀ ਕਰਕੇ ਦੇਖ ਲਓ ਬਈ ਸਿਆਣਿਆਂ ਦੇ ਨੂੰ ਸਾਂਭਣ ਵਾਲੇ ਨੌਜਵਾਨ ਕਿੰਨੇ ਆ, ਪੜ੍ਹੇ ਲਿਖੇ ਕਿੰਨੇ ਆ। ਜਿਹੜੇ ਘੱਟ ਪੜ੍ਹੇ ਹੋ ਆ, ਉਹਨਾਂ ਨੂੰ ਅਰਬ ਕੰਟਰੀਆਂ ਨੇ ਸਾਂਭ ਲਿਆ। ਕਿਹਦੀ ਖਾਤਰ? ਰੋਟੀ ਦੀ ਖਾਤਰ। ਵੀ ਸਾਨੂੰ ਘੱਟੋ ਘੱਟ ਪੈਸੇ ਆਉਣੇ ਚਾਹੀਦੇ ਆ, ਸਾਨੂੰ ਘੱਟੋ ਘੱਟ ਪੈਸੇ ਆਉਣੇ ਚਾਹੀਦੇ, ਰੋਟੀ ਤਾਂ ਚੱਲਦੀ ਆ, ਸਾਂਭਣ ਵਾਲਾ ਭਾਵੇਂ ਕੋਈ ਵੀ ਨਾ ਹੋਵੇ। ਇਹ ਹਾਲਾਤ ਆ। ਬਾਬਾ ਸਾਹਿਬ ਨੇ ਕਿਹਾ ਸੀ ਕਿ ਜਿਹੜਾ ਜਦੋਂ ਭਾਰਤ ਆਜ਼ਾਦ ਹੋਏਗਾ ਤੇ ਹਰ ਇੱਕ ਨੂੰ ਸਿੱਖਿਆ ਫ੍ਰੀ ਔਰ ਦਵਾਈ ਫ੍ਰੀ, ਔਰ ਜਿਹੜਾ ਭਾਰਤ ਦਾ ਨਾਗਰਿਕ ਹੈ ਉਹਦੇ ਕੋਲ ਅਗਰ ਮਕਾਨ ਹੈ ਨਹੀਂ ਤੇ ਸਰਕਾਰੀ ਜ਼ਮੀਨ, ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ। ਸਰਕਾਰੀ ਜ਼ਮੀਨ ਦਿੱਤੀ ਜਾਊਗੀ, ਘਰ ਬਣਾਉਣ ਵਾਸਤੇ ਪੈਸਾ ਦਿੱਤਾ ਜਾਊਗਾ। ਕੌਣ ਦਊਗਾ? ਸਰਕਾਰ ਦਊਗੀ। ਪਰ ਅਸੀਂ ਜਿਨ੍ਹਾਂ ਸਰਕਾਰਾਂ ਨੂੰ ਬਣਾਇਆ, ਉਹ ਅੱਜ ਹਾਲਾਤ ਇਹ ਹੋ ਗਏ ਕਿ ਸਾਨੂੰ ਨਾਰੇ ਲਾਉਣੇ ਪੈ ਰਹੇ ਆ ਬਈ हमको चाहिए आजादी, मनुवाद से आजादी, भ्रष्टाचार से आजादी, भुखमरी से आजादी, रोटी रोजी दे ना सके जो वो सरकार निकम्मी है, जो सरकार निकम्मी है वो सरकार बदलनी है। ਨਾਰੇ ਲਾਉਂਦੇ ਜਦੋਂ ਆਉਂਦੀ ਸਰਕਾਰ ਬਣਾਉਣ ਦੀ ਵਾਰੀ ਤੇ ਚੋਣ ਮੈਨੀਫੈਸਟੋ ਕਿੱਡੇ ਕਿੱਡੇ ਲੈ ਕੇ ਆ ਜਾਂਦੇ ਆ ਭਈ ਅਸੀਂ ਘਰ ਬੈਠੀਆਂ ਬੀਬੀਆਂ ਨੂੰ ਅਸੀਂ ਜਿਹੜਾ ਦੋ ਹਜ਼ਾਰ ਰੁਪਈਆ ਰਸੋਈ ਵਾਲੀ ਬੀਬੀ ਨੂੰ ਦੇਵਾਂਗੇ, ਅਸੀਂ ਜਿਹੜਾ ਆ ਉਹ ਗੈਸ ਸਿਲੰਡਰ ਫ੍ਰੀ ਕਰਾਂਗੇ, ਜਿਹੜੇ ਬੱਚਿਆਂ ਨੇ ਬਾਹਰ ਜਾਣਾ ਉਹਨਾਂ ਨੂੰ ਜਿਹੜਾ ਆ ਉਹ ਅਸੀਂ ਜਿਹੜਾ ਦਸ ਲੱਖ ਰੁਪਈਆ ਲੋਨ ਫ੍ਰੀ ਦੇਵਾਂਗੇ। ਇੱਦਾਂ ਲਾਰੇ ਨਾਰੇ ਆਉਂਦੇ ਆ। ਫਿਰ ਰੇਤਾ ਜਿਹੜਾ ਅਸੀਂ ਐਸ ਭਾਅ ਦੇਵਾਂਗੇ। ਹੁਣ ਆਜ਼ਾਦੀ ਸਰਕਾਰ ਬਣੀ ਆ, ਕਿੰਨਿਆਂ ਕੁ ਦੇ ਖਾਤਿਆਂ 'ਚ ਬੀਬੀਆਂ ਨੂੰ ਜਿਹੜੇ ਪੈਸੇ ਮਿਲਦੇ ਪਏ ਆ? ਰੋਟੀ ਨਹੀਂ ਦੇ ਸਕੇ, ਰੁਜ਼ਗਾਰ ਨਹੀਂ ਦੇ ਸਕੇ। ਇੱਥੋਂ ਤੱਕ ਕਿ ਜਿਹੜੀ ਸਿੱਖਿਆ ਦਾ ਪ੍ਰਬੰਧ ਮਾਤਾ ਸਵਿਤਰੀ ਬਾਈ ਫੂਲੇ ਨੇ ਔਰਤਾਂ ਦੇ ਸਨਮਾਨ ਲਈ ਅਠਾਰਾਂ ਸੌ ਅਠਤਾਲੀ ਚ ਖੋਲ੍ਹਿਆ ਸੀ, ਅੱਜ ਉਹ ਸਕੂਲ ਸਾਰੇ ਫਿਰ ਦੁਬਾਰਾ ਬੰਦ ਹੋ ਰਹੇ ਆ। ਤੇ ਇਸ ਕਰਕੇ ਨਾ ਸਿੱਖਿਆ, ਨਾ ਦਵਾਈ, ਨਾ ਸਨਮਾਨ, ਨਾ ਰੋਜ਼ਗਾਰ। ਤੇ ਇਹ ਜਿਹੜੀ ਹੈ ਸਰਕਾਰਾਂ ਆ, ਇਹ ਛਿਹੱਤਰ ਸਾਲ ਦੇ ਵਿੱਚ ਚੁਣਨ ਵਾਲੇ ਕੌਣ ਸੀ? ਅਸੀਂ ਸੀ। ਅਸੀਂ ਸਹੀ ਸਰਕਾਰਾਂ ਕਿਉਂ ਨਹੀਂ ਚੁਣ ਸਕੇ? ਕਿਉਂਕਿ ਅਸੀਂ ਆਜ਼ਾਦੀ ਦਾ ਭਾਈ, ਲੇਕਿਨ ਮਨ ਦੀ ਆਜ਼ਾਦੀ ਅੱਜ ਵੀ ਜਿਹੜੀ ਹੈ ਅਧੂਰੀ ਹੈ। ਅੱਜ ਵੀ ਮਨ ਦੇ ਉੱਤੇ ਸਾਡੇ ਕੋਈ ਨਾ ਕੋਈ ਵਿਅਕਤੀ ਭਾਰੂ ਆ, ਕੋਈ ਨਾ ਕੋਈ ਜਗ੍ਹਾ ਭਾਰੂ ਆ, ਕੋਈ ਨਾ ਕੋਈ ਜਿਹੜਾ ਉਹ ਅਸੀਂ ਕਿਸੇ ਨਾ ਕਿਸੇ ਨੂੰ ਮੰਨਦੇ ਆ ਜਿਹਦਾ ਸਾਡੇ ਕਲਿਆਣ ਵਾਸਤੇ ਕੋਈ ਫਾਇਦਾ ਨਹੀਂ। ਜੇ ਬੰਦਿਆ ਤੂੰ ਭਲਾ ਕਰਨਾ ਤੇ ਬਾਬਾ ਸਾਹਿਬ ਨੇ ਤੁਹਾਨੂੰ ਵਨ ਮੈਨ ਵਨ ਵੈਲਿਊ, ਇੱਕ ਮੈਨ ਦੀ ਇੱਕ ਵੈਲਿਊ, ਇੱਕ ਵੋਟ ਦੀ ਇੱਕ ਕੀਮਤ। ਔਰ ਜਿਹੜਾ ਤਖਤ, ਕਿਉਂਕਿ ਰਾਜਾ ਜਿਹੜਾ ਆ ਉਹ ਪਰਜਾ ਦੀ ਭਲਾਈ ਕਰ ਸਕਦਾ। ਜਿਵੇਂ ਸਮਰਾਟ ਅਸ਼ੋਕ ਨੇ ਕਿਹਾ ਸੀ ਕਿ ਜਿਹੜਾ ਮੇਰੇ ਰਾਜ ਦੇ ਵਿੱਚ ਮੇਰੀ ਪ੍ਰਜਾ ਆ ਉਹ ਮੇਰੇ ਬੱਚੇ ਆ, ਅਗਰ ਮੇਰੇ ਬੱਚੇ ਤੰਗ ਰਹੇ ਤਾਂ ਉਹਨੇ ਆਪਣੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਿਹਾ ਸੀ ਕਿ ਤੁਹਾਡੀ ਖੈਰ ਨਹੀਂ ਹੋਏਗੀ, ਇਹ ਮੈਂ ਇਹਨਾਂ ਦੀ ਮਾਂ ਆ, ਇਹ ਮੇਰੇ ਬੱਚੇ ਆ, ਮੇਰੇ ਰਾਜ ਦੇ ਵਿੱਚ ਬੱਚੇ ਮੇਰੇ ਸੁਖੀ ਹੋਣੇ ਚਾਹੀਦੇ ਆ। ਕਿਆ ਇੱਦਾਂ ਦਾ ਸਾਨੂੰ ਕੋਈ ਰਾਜਾ ਮਿਲਿਆ ਜਿਹੜਾ ਕਹੇ ਵੀ ਮੇਰੇ ਭਾਰਤ ਦੇ ਵਿੱਚ ਇੱਕ ਸੌ ਤੇਤੀ ਕਰੋੜ ਦੀ ਆਬਾਦੀ ਵਾਲੇ ਭਾਰਤ ਦੇ ਵਿੱਚ ਸਭ ਕਾ ਕਲਿਆਣ, ਸਭ ਕਾ ਸਨਮਾਨ, ਸਭ ਨੂੰ ਜਿਹੜਾ ਸਿੱਖਿਆ ਔਰ ਰੋਜ਼ਗਾਰ ਮਿਲਣੇ ਚਾਹੀਦੇ ਹੈ? ਬਸ ਅੱਛੇ ਦਿਨ ਆਨੇ ਵਾਲੇ ਹੈ। ਚਾਏ ਵਾਲਾ ਪ੍ਰਧਾਨ ਮੰਤਰੀ ਬਣ ਗਿਆ, ਦੇਖੋ ਕਮਾਲ ਹੋ ਗਿਆ। ਆਹੀ ਨਾਰੇ ਮਿਲਦੇ ਆ। ਇਸ ਕਰਕੇ ਆਜ਼ਾਦੀ ਦਿਵਸ ਦਾ ਜਿਹੜਾ ਅਸਲੀ ਮਕਸਦ ਆ, ਕਿਉਂਕਿ ਬੀਬੀਆਂ ਜਿੱਥੇ ਜਿੱਥੇ ਉਹਨਾਂ ਦਾ ਮਨ ਲੱਗਾ ਉੱਥੋਂ ਕੱਢਣਾ ਉਹਨਾਂ ਨੂੰ ਬਹੁਤ ਔਖਾ। ਆਹ ਜਿਹੜੇ ਬੱਚੇ ਆ, ਤੁਸੀਂ ਇਹ ਛਿਹੱਤਰਵੀਂ ਆਜ਼ਾਦੀ ਤੇ ਸੰਕਲਪ ਕਰੋ ਕਿ ਕੋਈ ਨਾ ਬਾਬਾ ਬੈਠੇਗਾ ਇੱਥੇ, ਨਾ ਕੋਈ ਮੜੀ ਬੈਠੇਗੀ, ਨਾ ਸਿਰਫ ਤੇ ਸਿਰਫ ਵਿਚਾਰ ਬੈਠਣਗੇ। ਵਿਚਾਰ ਕਿਹਨਾਂ ਦੇ? ਜਿਹੜੇ ਸਭ ਕੇ ਕਲਿਆਣ ਵਾਸਤੇ ਵਿਚਾਰ ਹੋਣ, ਸਭ ਕਾ ਭਲਾ ਕਰਨ ਵਾਸਤੇ ਵਿਚਾਰ ਹੋਣ। ਇਹੋ ਜਿਹੇ ਵਿਚਾਰਾਂ ਨਾਲ ਲੈਸ ਹੋਣਾ, ਕਿਉਂਕਿ ਸਿੱਖਿਆ ਉਹ ਸ਼ੇਰਨੀ ਦਾ ਦੁੱਧ ਆ ਜਿਹੜਾ ਤੁਸੀਂ ਇੱਥੇ ਵੀ ਬੱਚੇ ਦਹਾੜ ਰਹੇ ਆ, ਤੇ ਜੇ ਕਿਤੇ ਅਮਰੀਕਾ ਚਲ ਗਏ ਉੱਥੇ ਵੀ ਦਹਾੜੂਗੇ, ਜਿੱਥੇ ਤੁਸੀਂ ਇੰਗਲੈਂਡ 'ਚ ਚਲ ਗਏ ਉੱਥੇ ਵੀ ਦਹਾੜੂਗੇ, ਕਿਉਂਕਿ ਇਹ ਕਬੀਰ ਕਮਾਈ ਆਪਣੀ ਕਦੇ ਨਾ ਨਿਫਲ ਜਾਏ। ਅਗਰ ਜਿਹੜੀ ਸਿੱਖਿਆ ਤੁਸੀਂ ਹਾਸਲ ਕਰੋਗੇ ਤੇ ਤੁਸੀਂ ਇੱਥੇ ਵੀ ਦਹਾੜਦੇ ਆ। ਜੇ ਤੁਸੀਂ ਇੱਥੇ ਡਾਕਟਰ ਬਣਨ ਦੀ ਕੋਸ਼ਿਸ਼ ਵਿੱਚ ਆ, ਡਾਕਟਰ ਤੁਸੀਂ ਅਮਰੀਕਾ 'ਚ ਜਾ ਕੇ, ਇੰਗਲੈਂਡ 'ਚ ਜਾ ਕੇ ਵੀ ਬਣ ਸਕਦੇ ਆ। ਜੇ ਕਰ ਤੁਸੀਂ ਕਿਸੇ ਬਾਬੇ ਦੇ ਮਗਰ ਲੱਗ ਗਏ ਤਾਂ ਨਾ ਬਾਬੇ, ਮੈਂ ਕਿਉਂਕਿ ਇਸ ਫੀਲਡ ਵਿੱਚੋਂ ਲੰਘਿਆ, ਪੱਚੀ ਸਾਲ ਮੈਂ ਆਪਣੀ ਮਾਤਾ ਨੂੰ ਪੁੱਛਦਾ ਰਿਹਾ। ਮੈਂ ਕਿਹਾ, ਮਾਤਾ, ਤੇਰੀ ਅੰਦਰਲੀ ਕੋਈ ਲਾਈਟ ਖੁੱਲੀ ਆ? ਉਹ ਪੱਕੀ ਹੋਈ ਸੀ। ਹੁਣ ਮੈਨੂੰ ਦਬਕੇ ਮਾਰ ਦੇਣੇ, ਤੂੰ ਇੱਦਾਂ ਦੀਆਂ ਗੱਲਾਂ ਨਾ ਕਰਿਆ ਕਰ। ਮੈਂ ਕਿਹਾ, ਜੇ ਤੂੰ ਮੈਨੂੰ ਪੜ੍ਹਾਇਆ, ਮੈਨੂੰ ਬਾਰਾਂ ਸਾਲ ਪੜ੍ਹਾਇਆ, ਤਾਂ ਮੈਂ ਹਾਇਰ ਸੈਕੰਡਰੀ ਕਰ ਗਿਆ ਔਰ ਮੈਂ ਬੀਏ ਦੇ ਵਿੱਚ ਪੜ੍ਹ ਗਿਆ। ਜਦੋਂ ਹੁਣ ਮੈਂ ਬਾਬਾ ਸਾਹਿਬ ਨੂੰ ਪੜ੍ਹ ਲਿਆ ਤੇ ਮੈਨੂੰ ਸਾਰਾ ਇਹ ਝੂਠ ਤੇ ਤੂਫਾਨ ਨਜ਼ਰ ਆਉਂਦਾ ਕਿ ਇਸ ਕਰਕੇ ਜੇ ਤੇਰੀ ਲਾਈਟ ਪੱਚੀਆਂ ਸਾਲਾਂ 'ਚ ਨਹੀਂ ਖੁੱਲੀ ਤਾਂ ਦਸਾਂ ਸਾਲਾਂ ਅਗਲਿਆਂ 'ਚ ਵੀ ਨਹੀਂ ਖੁੱਲਣੀ, ਕਿਉਂਕਿ ਤੁਸੀਂ ਜਿਹੜੇ ਆ ਉਹ ਤੁਸੀਂ ਅਛੂਤ ਹੈ। ਅਛੂਤ ਜਿਹੜਾ ਆ ਉਹ ਕੁਰਸੀ ਦਾ ਮਾਲਕ ਨਹੀਂ ਬਣ ਸਕਦਾ। ਲੇਕਿਨ ਜੇ ਬਾਬਾ ਸਾਹਿਬ ਦੇ ਡਾਕਟਰ ਅੰਬੇਡਕਰ ਦੇ ਕਹੇ ਤੇ ਲੱਗ ਜਾਈਏ ਤਾਂ ਮੇਰਾ ਬੱਚਾ, ਕਿਉਂਕਿ ਮੈਂ ਆਪਣੇ ਬੱਚੇ ਨੂੰ ਪੜ੍ਹਾਇਆ ਤਾਂ ਉਹ ਆਈ I T ਕਰ ਗਿਆ, ਜਿਹੜੀ ਸਾਡੇ ਭਾਗਾਂ 'ਚ ਨਹੀਂ ਹੈਗੀ ਸੀ, ਤਾਂ ਉਹਨੇ ਲਾਏ ਸਿਰਫ ਸੋਲਾਂ ਸਾਲ। ਅੱਜ ਉਹ ਕੈਨੇਡਾ ਦੇ ਵਿੱਚ ਐਨਵਾਇਰਮੈਂਟ ਦਾ ਉਹ ਇੰਜੀਨੀਅਰ ਆ। ਇਸ ਕਰਕੇ ਜਿਹੜੀ ਸਿੱਖਿਆ ਸ਼ੇਰਨੀ ਦਾ ਦੁੱਧ ਆ, ਉਹ ਪੀਣਾ ਪੈਣਾ। ਜਦੋਂ ਪੀਣਾ ਪੈਣਾ ਤੇ ਗੰਦ ਜਿਹੜਾ ਅੰਧ ਵਿਸ਼ਵਾਸ ਕੀ ਆ, ਹਨੇਰੇ ਨੂੰ ਵਿਸ਼ਵਾਸ ਨਾਲ ਮੰਨੀ ਜਾਣਾ। ਉਸ ਹਨੇਰੇ ਦੇ ਵਿੱਚ ਤੁਸੀਂ ਆਪਣੇ ਮਾਪਿਆਂ ਨੂੰ ਕੱਢਣਾ, ਖੁਦ ਨਹੀਂ ਫਸਣਾ। ਜਿਹੜੇ ਆ ਤਾਗੇ ਕਾਲੇ ਡੋਲਿਆਂ ਤੇ ਤਵੀਤ, ਇਦਾਂ ਦਾ ਕੁਝ ਤੁਸੀਂ ਪਖੰਡਵਾਦ ਤੋਂ ਬਚ ਕੇ ਰਹਿਣਾ। ਇਹੀ ਜਿਹੜਾ ਆ ਆਜ਼ਾਦੀ ਦਾ ਜਸ਼ਨ ਮਨਾਉਣ ਦਾ ਫਾਇਦਾ ਆ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜਿਹੜਾ ਔਰਤ ਨੂੰ ਇੰਨੀ ਸ਼ਕਤੀ ਦਿੱਤੀ ਆ। ਅੱਠ ਸੌ ਸਾਲ ਮੁਗਲਾਂ ਨੇ ਰਾਜ ਕੀਤਾ ਔਰ ਡੇਢ ਸੌ ਸਾਲ ਜਿਹੜੇ ਆ ਅੰਗਰੇਜ਼ਾਂ ਨੇ ਰਾਜ ਕੀਤਾ, ਔਰ ਸਾਡੇ ਇੱਥੇ ਕੋਈ ਵੀ ਗੁਰੂ, ਪੀਰ, ਪੈਗੰਬਰ ਕੋਈ ਔਰਤ ਨੂੰ ਐਡੀ ਡਿਗਰੀ ਨਹੀਂ ਦੇ ਕੇ ਗਿਆ ਜਿੱਡੀਆਂ ਡਿਗਰੀਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਦੇ ਦਿੱਤੀਆਂ। ਅੱਜ ਜਿਹੜੀ ਹੈ ਦ੍ਰੋਪਦੀ ਮੁਰਮੂ ਆ, ਉਹ ਇੱਕ ਬਹੁਤ ਪਛੜੇ ਹੋਏ ਹਲਕੇ ਦੀ ਔਰਤ ਆ, ਲੇਕਿਨ ਉਹ ਬਾਬਾ ਸਾਹਿਬ ਦੇ ਪਦ ਚਿੰਨ੍ਹਾਂ ਤੇ ਚੱਲ ਕੇ ਅੱਜ ਉਹ ਦੇਸ਼ ਦੀ ਰਾਸ਼ਟਰਪਤੀ ਆ। ਆ ਸਾਡੀਆਂ ਔਰਤਾਂ ਜਿਹੜੀਆਂ ਕਿਤੇ ਪ੍ਰਧਾਨ ਜਾਂ ਕੁਛ ਨਹੀਂ ਸੀ ਬਣ ਸਕਦੀਆਂ। ਇਹ ਬਾਬਾ ਸਾਹਿਬ ਦੀ ਕਿਰਪਾ ਆ ਕਿ ਦੇਸ਼ ਦਾ ਸਭ ਤੋਂ ਜਿਹੜਾ ਸੁਪਰੀਮ ਅਹੁਦਾ, ਪਾਵਰਫੁਲ ਅਹੁਦਾ ਆ, ਉਹ ਰਾਸ਼ਟਰਪਤੀ ਆ। ਰਾਸ਼ਟਰਪਤੀ ਜਿਹੜਾ ਭਾਰਤ ਦੇ ਵਿੱਚ ਕੁਝ ਵੀ ਕਰ ਸਕਦਾ। ਅੱਜ ਦੇਸ਼ ਦੀ ਜੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਆ ਤੇ ਇਹ ਕਿਰਪਾ ਬਾਬਿਆਂ ਦੀ ਨਹੀਂ, ਇਹ ਬਾਬਾ ਸਾਹਿਬ ਅੰਬੇਡਕਰ ਦੀ ਕਿਰਪਾ। ਤੋਂ ਮੈਂ ਇੱਕ ਮਿੰਟ ਹੋਰ ਜਿਹੜੀ ਗੱਲ ਕਰਨੀ ਆ, ਬਾਬਾ ਸਾਹਿਬ ਅੰਬੇਡਕਰ ਤੇ ਜਦੋਂ ਨਾਟਕ ਕੁੜੀਆਂ ਖੇਡ ਰਹੀਆਂ ਸੀ ਬੱਚੀਆਂ, ਤਾਂ ਉਹਨਾਂ ਨੇ ਕੀ ਨਾਂ ਲਿਆ? ਭੀਮਾ ਉੱਠ। ਆਹ ਸਵਾਲ ਦਾ ਜਵਾਬ ਦੇ ਇੱਕ ਟੀਚਰ ਨੇ ਕਿਹਾ, ਉਹ ਕੀ ਨਾਂ ਸੀ ਉਹਦਾ? ਭੀਮਾ।
ਤੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਉੱਨੀ ਸੌ ਸੱਤ 'ਚ ਮੈਟ੍ਰਿਕ ਕਰਦੇ ਆ, ਉੱਨੀ ਸੌ ਬਾਰਾਂ 'ਚ ਜਿਹੜਾ ਉਹ ਬੀਏ ਕਰ ਜਾਂਦੇ ਆ। ਫਿਰ ਉਹਨਾਂ ਨੇ ਦੇਸ਼ ਦੀਆਂ ਬੱਤੀ ਜਿਹੜੀਆਂ ਵਰਲਡ ਦੀਆਂ ਬੱਤੀ ਡਿਗਰੀਆਂ ਹਾਸਲ ਕੀਤੀਆਂ ਔਰ ਇੰਨਾ ਗਿਆਨ ਹਾਸਲ ਕੀਤਾ। ਉਹ ਭੀਮਾ ਕੀ ਬਣਿਆ? ਭੀਮਾ ਬਣਿਆ ਬੋਧੀ ਸਤਵ ਭਾਰਤ ਰਤਨ ਪਰਮ ਪੂਜੇ ਬਾਬਾ ਸਾਹਿਬ ਡਾਕਟਰ ਅੰਬੇਡਕਰ, ਜਿਹੜਾ ਅੱਜ ਦੇਖੋ ਕਿੱਡਾ ਵੱਡਾ ਨਾਂ ਆ। ਉਹ ਭੀਮਾ ਜਿਹੜਾ ਆ, ਉਹ ਭੀਮਾ ਤੋਂ ਇੰਨੇ ਜਿਹੜੇ ਆ ਉਹਦੇ ਨਾਲ ਨਾਂ ਕਿਉਂ ਲੱਗੇ? ਕਿਉਂਕਿ ਉਹ ਜਿੱਦਾਂ ਜਿੱਦਾਂ ਵਿਕਸਿਤ ਹੁੰਦਾ ਗਿਆ, ਵਿਕਸਿਤ ਹੁੰਦਾ ਗਿਆ, ਡਿਗਰੀਆਂ ਹਾਸਲ ਕਰਦਾ ਗਿਆ, ਡਿਗਰੀਆਂ ਹਾਸਲ ਕਰਦਾ ਗਿਆ, ਅੱਜ ਉਹਦੇ ਨਾਲ ਨਾਮ ਲੱਗ ਗਿਆ ਦੁਨੀਆ ਦਾ ਛੇਵਾਂ ਦਿਮਾਗ, ਬੋਧੀ ਸਤਵ, ਵਿਸ਼ਵ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ। ਇਹ ਤੁਸੀਂ ਵੀ ਇਦਾਂ ਹੀ ਆਪਣੀ ਬੁੱਧੀ ਨੂੰ ਵਿਕਸਿਤ ਕਰਦੇ ਹੋਏ, ਡਿਗਰੀਆਂ ਹਾਸਲ ਕਰਦੇ ਹੋਏ, ਜਿਹਨੂੰ ਅੱਜ ਕਹਿੰਦੇ ਆ ਰੱਜੂ ਆਊਗੀ, ਆਪਣੀ ਕੋਰੀਓਗ੍ਰਾਫੀ ਕਰੂਗੀ, ਉਹਨਾਂ ਡਾਕਟਰ ਰੰਜਨਾ ਵੀ ਬਣ ਸਕਦੀ ਆ, ਉਹਨਾਂ ਉਹ ਮੈਜਿਸਟ੍ਰੇਟ ਬਣ ਸਕਦੀ ਆ, ਉਹਨਾਂ ਉਹ ਪ੍ਰਿੰਸੀਪਲ ਬਣ ਸਕਦੀ ਆ। ਇਹਨਾਂ ਘਰ ਦੇ ਵਿੱਚ ਉਹਦਾ ਜਿਹੜਾ ਤੋਂ ਕਿੱਥੇ ਚੱਲੀਏ ਇਦਾਂ ਨਾ ਤੁਸੀਂ ਇਹ ਨਾਂ ਨਾਲ ਵੱਡਾ ਨਾਂ ਨਾ ਵੀ ਬਾਬਾ ਡਾਕਟਰ ਅੰਬੇਡਕਰ ਜੀ, ਤਾਂ ਫੇਰ ਛੇ ਜਿਹੜੀ ਜਿਹੜੀ ਆ ਉਹ ਸਾਨੂੰ ਹੈਲਪ ਕਰਨਾ ਚਾਹੀਦਾ। ਮੈਂ ਲਫ਼ਜ਼ਾਂ ਦੇ ਨਾਲ ਮੇਰੀਆਂ ਮਾਤਾਵਾਂ ਨੇ, ਭੈਣਾਂ ਨੇ, ਬਜ਼ੁਰਗਾਂ ਨੇ, ਸਾਡੇ ਨਾਲ ਸਾਥੀ ਔਰ ਜਿਹੜਾ ਰੇਡੀਓ ਸਾਰੀਆ ਔਰ ਇਹਨਾਂ ਬਲਦੇਵ ਜੀ ਦਾ ਬੜਾ ਜਿਹੜਾ ਉਹ ਨੇ ਬਾਬਾ ਡਾਕਟਰ ਅੰਬੇਡਕਰ ਸਟੱਡੀ ਪੜ੍ਹਾਈ ਜਿਹੜੀ ਉਹ ਕਰਾ ਰਹੇ ਆ, ਉਹ ਨਾਲ ਸਟੇਜ ਤੇ ਲੋਕਾਂ ਨੂੰ ਮਿਲਣ ਦਾ ਕੌਨਫੀਡੈਂਸ ਤੁਹਾਡੇ 'ਚ ਜਿਹੜਾ ਪੈਦਾ ਕਰ ਰਿਹਾ। ਇਹਦੇ ਲਈ ਇਹ ਸਾਰੀਆਂ ਟੀਮਾਂ ਵਧਾਈ ਦੇ ਪਾਤਰ ਆ। ਪੰਚਾਇਤ ਔਰ ਸਾਡੇ ਨਰਿੰਦਰ ਪੰਚ ਜੀ, ਇਹਨਾਂ ਨੇ ਯਤਨ ਕੀਤੇ ਆ। ਆਹ।